ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮਾਲਕ ਨੇ ਬਹੁਤ ਸੋਹਣੀ ਕਾਇਨਾਤ ਬਣਾਈ ਹੈ ਜੀ। ਇਹਦੇ 'ਚ ਬਹੁਤ ਚੰਗੀਆਂ ਰੂਹਾਂ ਭੇਜੀਆਂ ਲੋਕਾਂ ਦੇ ਭਲੇ ਵਾਸਤੇ। ਸੋ ਬਹੁਤ ਖੁਸ਼ੀ ਦੀ ਗੱਲ ਹੈ ਤੇ ਬੜੇ ਮਾਣ ਵਾਲੀ ਗੱਲ ਹੈ। ਸਾਡਾ ਪੰਜਾਬ ਇੱਕ ਇਹੋ ਜਿਹਾ ਸੂਬਾ ਹੈ, ਇਹੋ ਜਿਹਾ ਸਾਡਾ ਕਹਿ ਸਕਦੇ ਆ ਲੋਕਾਂ ਦਾ ਦਿਲ ਹੈ ਇੱਥੋਂ ਦਾ, ਵੀ ਹਰੇਕ ਦਾ ਭਲਾ ਕਰਦੇ ਆ, ਕੋਈ ਵੀ ਭੁੱਖਾ ਨਹੀਂ ਸੌਂਦਾ। ਸੋ ਬੜੇ ਮਾਣ ਵਾਲੀ ਗੱਲ ਆ, ਭਾਈ ਘਨਈਆ ਜੀ ਲੋਕ ਸੇਵਾ ਚੈਰੀਟੇਬਲ ਸੁਸਾਇਟੀ ਰਜਿਸਟਰਡ barnala ਵੱਲੋਂ ਸੱਤ ਅਪ੍ਰੈਲ ਦਿਨ ਐਤਵਾਰ ਨੂੰ ਸਵੇਰੇ ਸਾਢੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਤਿੰਨ ਵਜੇ ਤੱਕ medical camp ਲਾਇਆ ਜਾ ਰਿਹਾ, ਜਿਹਦੇ 'ਚ ਅ, ਕਈ ਬਿਮਾਰੀਆਂ ਦਾ ਇਲਾਜ ਕੀਤਾ ਜਾਣਾ ਤੇ ਦਵਾਈਆਂ ਮੁਫਤ ਦਿੱਤੀਆਂ ਜਾਣਗੀਆਂ। ਕੰਸਲਟ ਕਰਦੇ ਆ ਜਦੋਂ ਆਪਾਂ ਜਾਂਦੇ ਆ ਤਾਂ ਉਹਨਾਂ ਦੀ ਜਿਹੜੀ ਰਿਸੈਪਸ਼ਨ ਤੇ ਆਪਾਂ ਪੁੱਛਦੇ ਆ ਵੀ ਫੀਸ ਕਿੰਨੀ ਆ, ਉਹਦਾ ਗੱਲਬਾਤ ਕਰਨ ਦੀ ਜਾਂ ਰੋਗ ਬਾਰੇ ਪੁੱਛਣ ਦੀ, ਤਾਂ ਤੁਹਾਨੂੰ ਪਤਾ ਹੀ ਹੈ ਹਨਾ ਕਿੰਨੀ ਕਿੰਨੀ ਫੀਸ ਡਾਕਟਰ ਮੰਗ ਲੈਂਦੇ ਆ। ਹਰ ਰੋਗ ਦਾ ਇਲਾਜ ਕਰਨ ਵਾਲੇ ਆ, ਜਿੱਦਾਂ ਬੱਚਿਆਂ ਦੇ ਰੋਗ ਹੁੰਦੇ ਆ, ਕੰਨ, ਨੱਕ, ਗਲਾ, ਹੋਰ ਕਈ ਤਰ੍ਹਾਂ ਦੇ ਦਿਮਾਗ ਦੇ, ਰੀੜ੍ਹ ਦੀ ਹੱਡੀ ਦਾ, ਸੋ ਕਈ ਟੌਪ ਟੌਪ ਦੇ ਡਾਕਟਰ ਹਾਇਰ ਐਜੂਕੇਸ਼ਨ ਵਾਲੇ, ਸੋ ਉਹਨਾਂ ਨੇ ਉਸ ਕੈਂਪ ਦੇ ਵਿੱਚ ਆਪਣਾ ਯੋਗਦਾਨ ਪਾਉਣਾ। ਤੇ ਵੱਡੀ ਗੱਲ ਇਹ ਹੈ ਵੀ ਜਿਹੜੇ ਤੁਸੀਂ ਵੱਡੇ ਟੈਸਟ ਕਰਵਾਉਂਦੇ ਵੱਡੇ ਹਸਪੀਟਲਾਂ ਦੇ ਵਿੱਚ, ਉਹਨਾਂ ਦੇ ਰੇਟਾਂ 'ਚ ਭਾਰੀ ਛੋਟ ਆ ਤੇ ਦਵਾਈਆਂ ਜਿਹੜੀਆਂ ਉਹ ਮੁਫਤ ਦਿੱਤੀਆਂ ਜਾਣਗੀਆਂ। ਬਾਕੀ ਮੈਂ ਇਸ ਅ, ਚੰਗੇ ਉਪਰਾਲੇ ਲਈ ਬਹੁਤ ਧੰਨਵਾਦ ਕਰਦਾ ਭਾਈ ਘਨਈਆ ਜੀ ਲੋਕ ਸੇਵਾ ਚੈਰੀਟੇਬਲ ਸੁਸਾਇਟੀ ਰਜਿਸਟਰਡ barnala ਦੇ ਅ, ਪ੍ਰਧਾਨ ਸਾਹਿਬ, ਮੁੱਖ ਸੇਵਾਦਾਰ ਬਾਈ ਪਰਮਜੀਤ ਸਿੰਘ ਪੰਮਾ ਜੀ ਤੇ ਨਾਲ ਉਹਨਾਂ ਦੇ ਸਾਰੇ ਜਿਹੜੇ ਮੈਂਬਰ ਸਹਿਬਾਨ ਆ। ਬਾਕੀ ਜਿਹੜੇ ਦਾਨੀ ਸੱਜਣਾ ਨੇ ਯੋਗਦਾਨ ਪਾਇਆ ਤੇ ਪੂਰੇ ਇਲਾਕੇ ਦੇ ਲੋਕ ਆ ਜਿਹੜੇ ਇਸ ਸੁਸਾਇਟੀ ਦੇ ਨਾਲ ਜੁੜੇ ਹੋਏ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਸੋ ਇਦਾਂ ਦੇ ਚੰਗੇ ਉਪਰਾਲਿਆਂ ਦੇ ਵਿੱਚ ਆਪਣਾ ਯੋਗਦਾਨ ਪਾਇਆ ਕਰੋ। ਸੋ ਸੁਸਾਇਟੀ ਦਾ ਨੰਬਰ ਅਸੀਂ ਪੋਸਟਰਾਂ ਤੇ ਵੀ ਦਿੱਤਾ ਹੋਇਆ, ਜਿੰਨੀ ਵੀ ਕਿਸੇ ਦੀ ਸ਼ਰਧਾ ਤਾਂ ਤੁਸੀਂ ਇਸ ਚੰਗੇ ਕੰਮ ਦੇ ਵਿੱਚ ਆਪਣਾ ਯੋਗਦਾਨ ਪਾ ਸਕਦੇ ਆ, ਕਿਉਂਕਿ ਕਈ ਲੋਕਾਂ ਕੋਲੇ ਸਾਧਨ ਨਹੀਂ ਹੁੰਦਾ ਆਪਣੇ ਇਲਾਜ ਕਰਾਉਣ ਦਾ। ਐਤਵਾਰ ਦਾ ਦਿਨ ਅਸੀਂ ਤਾਂ ਇਸ ਚੀਜ਼ ਲਈ ਸਿਲੈਕਟ ਕੀਤਾ ਕਿਉਂਕਿ ਘਰੇ ਬੱਚੇ ਉਸ ਦਿਨ ਘਰੇ ਹੀ ਹੁੰਦੇ ਆ, ਜਾਂ ਸਿਆਣੇ ਸਾਡੇ ਭਰਾ ਜਿਹੜੇ ਕੰਮਾਂ ਕਾਰਾਂ ਵਾਲੇ ਆ, ਐਤਵਾਰ ਨੂੰ ਬੰਦਾ ਛੁੱਟੀ ਵਾਲੇ ਦਿਨ ਘਰੇ ਆ ਨਾ, ਪਰਿਵਾਰ 'ਚ ਬੈਠਦਾ। ਸੋ ਜਿਹੜੇ ਬਜ਼ੁਰਗ ਆ ਉਹ ਨਹੀਂ ਆ ਸਕਦੇ, ਆਪ ਖੁਦ ਨਹੀਂ ਪਹੁੰਚ ਸਕਦੇ, ਕਿਸੇ ਦੇ ਗੋਡੇ ਦੁਖਦੇ ਆ, ਕਿਸੇ ਨੂੰ ਅਹ, ਸਿਰ ਦੀ ਪ੍ਰੋਬਲਮ ਆ, ਕਿਸੇ ਨੂੰ ਬੀਪੀ ਦੀ ਪ੍ਰੋਬਲਮ ਆ, ਕਿਸੇ ਨੂੰ ਹਾਰਟ ਦੀ ਆ, ਤਾਂ ਉਸ ਟਾਈਮ ਐਤਵਾਰ ਦਾ ਲਾਹਾ ਸਾਨੂੰ ਇਸ ਚੀਜ਼ ਦਾ ਹੋ ਗਿਆ, ਤੁਸੀਂ ਆਪਣੇ ਬਜ਼ੁਰਗਾਂ ਨੂੰ ਜਾਂ ਭੈਣਾਂ ਭਰਾਵਾਂ ਨੂੰ ਤੇ ਤੁਸੀਂ ਘਰੇ ਹੋਵੋਗੇ, ਤੁਸੀਂ ਲਿਆ ਸਕਦੇ ਹੋ। ਸੋ ਬਾਕੀ ਇਹ ਨੇੜੇ D mart, Handiaya road, Barnala. So B M C super speciality ਹਸਪਤਾਲ ਹੈ ਬਰਨਾਲੇ। ਸੋ ਜਿਵੇਂ ਵੱਡੇ ਵੱਡੇ ਡੀ ਐਮ ਸੀ ਆ ਜਾਂ ਹੀਰੋ ਹਾਰਟ ਆ ਜਾਂ ਹੋਰ ਜਿਹੜੇ ਹਸਪੀਟਲ, ਵੱਡੇ ਵੱਡੇ ਹਸਪੀਟਲਾਂ ਵਾਲੀਆਂ ਸਹੂਲਤਾਂ ਤੁਹਾਨੂੰ ਇੱਥੇ ਉਪਲਬਧ ਮਿਲਣਗੀਆਂ। ਸੋ ਦੁਬਾਰਾ ਫੇਰ ਮੇਰੀ ਬੇਨਤੀ ਹੈ ਵੀ ਸੱਤ ਅਪ੍ਰੈਲ ਦਿਨ ਐਤਵਾਰ ਨੂੰ B M C super speciality ਹਸਪਤਾਲ ਬਰਨਾਲੇ, ਸੋ ਉੱਥੇ medical camp ਲਾਇਆ ਜਾ ਰਿਹਾ। ਸਾਰੇ ਭਰਾਵਾਂ ਨੇ ਅ, ਇਸ ਕੈਂਪ ਦਾ ਲਾਹਾ ਉਠਾਉਣਾ। ਸੋ ਆਪਦੇ ਪਰਿਵਾਰਕ ਮੈਂਬਰਾਂ ਨੂੰ ਜਿਹਨੂੰ ਵੀ ਕੋਈ ਪ੍ਰੋਬਲਮ ਆ, ਵੈਸੇ ਤਾਂ ਸਰਬੱਤ ਦਾ ਭਲਾ ਮੰਗਦੇ ਆ, ਕਦੇ ਵੀ ਕੋਈ ਦੁੱਖ ਤਕਲੀਫ ਨਾ ਆਵੇ। ਪਰ ਫਿਰ ਵੀ ਜਿਹੜਾ ਸਰੀਰ ਹੈ ਬੰਦੇ ਦਾ, ਮਸ਼ੀਨਰੀ ਹੈ ਜੀ, ਮਾੜੀ ਮੋਟੀ ਕਦੇ ਨਾ ਕਦੇ ਪ੍ਰੋਬਲਮ ਆ ਜਾਂਦੀ ਹੈ। ਪਰ ਜਦੋਂ ਇਹੋ ਜਿਹਾ ਮੌਕਾ ਹੋਵੇ, ਵੱਡੇ ਡਾਕਟਰਾਂ ਨੇ ਆਉਣਾ, ਆਪਣੀ ਕੋਈ ਫੀਸ ਵੀ ਨਹੀਂ ਲੱਗਣੀ, ਦਵਾਈਆਂ ਵੀ ਮੁਫਤ ਮਿਲਣੀਆਂ, ਜਿਹੜੇ ਆਪਾਂ ਟੈਸਟ ਕਰਾਉਣੇ ਆ ਉਹਨਾਂ 'ਚ ਵੀ ਭਾਰੀ ਛੋਟ ਹੋਣੀ ਆ। ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੇ ਬਾਈ ਜੀ ਇਸ ਮੌਕੇ ਦਾ ਆਪਣਾ ਲਾਹਾ ਉਠਾਉਣਾ। ਤੇ ਬਾਕੀ ਭਾਈ ਘਨਈਆ ਜੀ ਲੋਕ ਸੇਵਾ ਚੈਰੀਟੇਬਲ ਸੁਸਾਇਟੀ ਰਜਿਸਟਰਡ ਬਰਨਾਲਾ, ਉਹਨਾਂ ਨਾਲ ਜੁੜੋ ਤੇ ਚੰਗੇ ਕੰਮ ਕਰਦੇ ਆ, ਗਰੀਬ ਲੜਕੀਆਂ ਦੇ ਵਿਆਹ ਵੀ ਕਰਦੇ ਆ, ਰਾਸ਼ਨ ਵੀ ਵੰਡਦੇ ਆ। ਸੋ ਜਿੰਨੀ ਕੁ ਮਾਲਕ ਨੇ ਇਹਨਾਂ ਨੂੰ ਹਿੰਮਤ ਬਖਸ਼ੀ ਆ ਜਾਂ ਦਾਨੀ ਸੱਜਣ ਇਹਨਾਂ ਨਾਲ ਪ੍ਰੇਮ ਪਿਆਰ ਰੱਖਦੇ ਆ, ਸਹਿਯੋਗ ਦਿੰਦੇ ਆ, ਤਾਂ ਇਹ ਮੇਰੇ ਵੀਰ ਅੱਗੇ ਜਾ ਕੇ ਵੀ ਭਲਾ ਕਰਦੇ ਆ। ਸੋ ਇੰਨੀ ਕੁ ਮੇਰੀ ਬੇਨਤੀ ਸੀ, ਇਹਨੂੰ ਕਬੂਲ ਕਰਿਓ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।